ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵੀਰ ਆ ਤੇ ਅੱਜ ਸਾਡਾ ਇੱਕ ਯਾਰ ਚੱਲਿਆ ਬਾਹਰ ਨੂੰ। ਤੁਸੀਂ ਪੱਕਾ ਯਾਰ ਤਾਂ ਸਾਡਾ ਜਸ਼ਨ ਚੱਲਿਆ ਕਨੇਡਾ।
ਪੱਕਾ ਯਾਰ। ਉਹਦੇ ਬਿਨਾਂ ਸੁੰਨਾ ਸੁੰਨਾ ਜਿਹਾ ਹੋ ਜਾਣਾ।
ਚਲ ਹੁਣ ਜਾ ਕੇ ਮਿਲਾਉਂਦੇ ਤੁਹਾਨੂੰ।
ਉਹ ਪਈ ਆ ਮੰਮੀ, ਪਈ ਹੈਗੀ ਆ।
ਜੀ ਇੱਧਰ ਨੂੰ ਆ ਜਾ।
ਇਹਦੇ ਹੈਪੀ ਬਰਥਡੇ ਕਰਨਾ, ਹੋਰ ਕਿਆ ਕਰਨਾ।
ਲੋ ਵੀ ਚੱਲ ਪਿਆ ਜਸ਼ਨ ਦਿੱਲੀ ਵੱਲ ਨੂੰ। ਤੇ ਲੋ ਜੀ, ਰਸਮ ਕਰਨ ਲੱਗੇ ਹੋਏ।
ਮੋਟਰਸਾਈਕਲ ਫਿਰ ਚੱਕ ਹੋਣਾ।
ਉਹ ਬਈ ਜਸ਼ਨ ਨੂੰ ਤੋਰਤਾ ਤੇ ਹੁਣ ਸਾਡਾ ਜੀ ਲੱਗਣਾ ਘੱਟ, ਹੌਲੀ ਹੌਲੀ ਬੰਦੇ ਘਟੀ ਜਾਂਦੇ।
ਬਾਈ ਬੰਦੇ ਘਟੀ ਜਾਂਦੇ ਆ।
ਸਾਡਾ ਇੱਕ ਬੰਦਾ ਹੋਰ ਘਟ ਜਾਣਾ।
ਇੱਕ ਬੰਦੇ ਨੇ ਹੋਰ ਨੇ ਜਾਣਾ ਬਾਈ ਹੁਣ। ਕੋਈ ਵੀ ਹੋ ਸਕਦਾ ਬਾਈ।
ਸਾਡੇ ਵਿੱਚੋਂ ਵੀ ਹੋ ਸਕਦਾ।
ਹਾਂ। ਜੀ ਨਹੀਂ ਲੱਗਦਾ ਯਾਰ, ਯਾਰੀ ਦੋਸਤੀ ਟੁੱਟ ਹੀ ਜਾਂਦੀ ਬਾਈ। ਚੱਲ।
ਕੋਈ ਨਾ, ਕੰਮ ਦੇਖਣੀ ਅਗਲੇ ਹੁਣ।
ਸੈੱਟ ਕਰਨੀ ਯਾਰ।
ਕਦੇ ਨਾ ਕਦੇ ਇਕੱਠੇ ਹੋਣਗੇ, 30 ਸਾਲ ਦੇ, 35 ਸਾਲ ਦੇ, 40 ਸਾਲ ਨੂੰ ਇਕੱਠੇ ਹੋ ਜਾਣਗੇ।
ਹੋ ਹੀ ਜਾਣਾ।
ਆ ਵੀ ਘਰਾਂ ਪਹੁੰਚ ਗਏ, ਪਰ ਬੰਦੇ ਆ ਗਏ ਮਿਲਣ।
ਇਹ ਤਾਂ ਬਾਪੂ ਕਹਿੰਦਾ ਮੈਂ ਪਾਕਿਸਤਾਨ ਤੇ ਆਇਆ।
ਹਾਂ, ਫਿਰ ਪਾਕਿਸਤਾਨ ਤੇ ਹੀ ਆਇਆ ਬਾਪੂ। ਪਾਕਿਸਤਾਨ ਤੇ ਆਏ ਹੋਏ ਆਂ ਅਸੀਂ। ਤਾਈ ਭੈਣੀ ਜ਼ਮੀਨ ਮਿਲੀ ਹੋਈ ਭੈਣੀ ਚ। ਸਾਰੀ ਮੁਸਲਮਾਨ ਉੱਧਰ ਚਲੇ ਗਏ, ਅਸੀਂ ਇੱਧਰ ਆ ਗਏ।
ਨਹੀਂ, ਇੱਕ ਭੈਣੀ ਮੁਸਲਮਾਨਾਂ ਦਾ ਪਿੰਡ ਤਾ।
ਹਾਂ। ਚੌਂਤਾ, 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 ਬੜਾ ਚੌਂਤਾ ਸਾਰੇ ਹੀ।
ਸਿਲੋ ਮਾਸਕੋ।
ਸਿਲੋ ਮਾਸਕੋ ਤਾਂ ਘੱਟ ਤੇ, ਆਹ ਦੋ ਹੀ ਚੌਂਤੇ।
ਨਿੰਮਾ ਲਾਹੌਰ ਦਾ ਤਾਂ।
ਨਿੰਮਾ ਲਾਹੌਰ ਦਾ ਕਿੱਥੇ? ਨਿੰਮਾ ਬਾਪੂ
ਨਿੰਮਾ ਕਿੱਥੇ ਤਾਂ ਮੈਂ ਨਹੀਂ ਪੈ ਗਿਆ ਜਦ ਤੱਕ। ਜਦੇ ਹੋਏ ਅਸੀਂ ਹੱਲਿਆਂ ਜੇ।
ਉਰੇ ਇੰਡੀਆ 'ਚ ਹੋਏ?
ਹਾਂ, ਇੰਡੀਆ 'ਚ।
ਅੱਛਾ, ਮੈਂ ਕਿਤੇ ਪਾਕਿਸਤਾਨ ਦੀ ਸਿਟੀਜ਼ਨਸ਼ਿਪ ਹੈ।
ਪਾਕਿਸਤਾਨ ਵਿੱਚ ਫਿਰ 47 ਜਨਮ ਆ ਮੇਰਾ।
ਲੈ, ਹੱਲਿਆਂ ਦੇ ਟਾਈਮ ਦਾ।
ਹਾਂ। ਦੇਖ ਲੈ,
ਬਾਪੂ ਨੇ ਦੇਖੇ ਨਹੀਂ ਹੈਗੇ ਜਨਮ ਹੱਲਿਆਂ ਦੇ ਟਾਈਮ ਦੇ।
ਛੋਟਾ ਦਾ ਲੈ, ਬੱਚਾ ਦਾ। ਬਾਪੂ ਨੂੰ ਤਾਂ ਗੋਦੀ 'ਚ ਪਾ ਕੇ ਲੈ ਕੇ ਆਏ ਆ।
ਇੰਨਾ ਕੁ ਤਾਂ ਗੋਦੀ ਚੱਕ ਕੇ ਲੈ ਕੇ ਆਏ।
ਨਾ, ਨਾ, 47 ਜਨਮ ਆ।
ਜਨਮ ਹੈ, ਫਿਰ ਤਾਂ ਇੱਧਰ ਦਾ ਹੀ ਜਨਮ ਹੈ। 47 ਦਾ ਦੇਸ਼ ਆਜ਼ਾਦ ਹੋ ਗਿਆ ਨਾ। ਆਪਣੇ ਪਿੰਡ ਦੀ ਹੈਗੇ ਤੇ?
90 ਚੱਕ ਤੇ ਆਏ ਨੇ। ਆਪਣੇ ਪਿੰਡ ਤੇਲੀ ਟੂਲੀ ਸਾਰੇ ਆਏ ਹੈ। ਤੇਲੀ ਟੂਲੀ ਦੇ ਘਰ ਜਿਹੜਾ ਹੁਣ ਝੂਲਾ ਕੋਲ, ਇਹ ਤੇਲੀਆਂ ਦਾ ਘਰ ਤਾਂ ਇੱਥੇ। ਤੇਲੀ, ਉਹ ਮੁਸਲਮਾਨ ਤੇਲੀ।
ਉਹ ਨਾਲਾ ਕਾਹਤੇ ਬਲੌਕ ਹੋ ਗਿਆ ਬਾਪੂ?
ਨਾਲਾ ਤਾਂ ਉੱਧਰ ਨੱਕਾ ਲਾ ਕੇ ਫਿਰ ਪਹਿਲਾਂ ਰੁਕਿਆ ਹੋਇਆ।
ਜਿੰਨਾ ਉਹ ਖਾਦ ਉੱਪਰ ਦਾ ਆਈ ਜਾਂਦਾ।
ਨਾਲਾ ਸੁੱਕ ਜਾਵੇ।
ਪਾਣੀ ਕਿੱਥੇ ਤੇ ਆਈ ਜਾਂਦਾ ਇਹਨਾਂ? ਪਾਣੀ ਯਾਰ ਪਤਾ ਨਹੀਂ ਕਿੱਥੇ ਤੇ ਆਈ ਜਾਂਦਾ ਹੈ।
ਧਰਤੀ 'ਚ ਧਰਤੀ 'ਚ ਪਾਣੀ ਆਉਂਦਾ ਉੱਪਰ।
ਨਹੀਂ, ਨਹੀਂ। ਆ ਬਾਪੂ ਹੋਰਾਂ ਦਾ ਘਰ ਆ, ਪਤਾ ਨਹੀਂ ਕਿਆ ਕਰੀ ਜਾਂਦਾ ਇੱਥੇ। ਕਿੰਨਾ ਪਾਣੀ ਡੋਲੀ, ਨਹਾ ਕੇ ਆਇਆ ਯਾਰ।
ਉਹ
ਟੂਟੀ ਆਈ ਹੁੰਦੀ ਸਵੇਰੇ 2 ਘੰਟੇ।
3 ਦਿਨ ਹੋ ਗਏ।
ਚੱਲ ਪਹਿਲਾਂ ਫੜ ਕੇ ਨਹਾ। ਹੁਣ ਸਿਆਲ ਚ ਨਹਾ ਕੇ ਕਿੱਥੇ ਜਾਣਾ?
12 ਵਜੇ ਨਹਾਉਣਾ ਹੁਣ, 12, 12:30, 1 ਵਜੇ।
ਤੜਕੇ ਨੂੰ ਨਹਾ। ਤੜਕੇ ਨੂੰ ਨਹਾ ਕੇ।
ਦੇਣਾ ਕਿਸੇ ਦਾ ਕੁਛ।
ਤੜਕੇ ਨਹਾ ਕੇ ਬਨੈਣ ਪਾ ਕੇ ਮੱਥਾ ਟੇਕ ਕੇ ਆ।
ਹਾਂ।
ਬਾਪੂ ਬਾਈ ਨੇ ਕਿੱਥੇ ਜਾਣਾ ਨਹਾ ਕੇ?
ਬਾਪੂ ਨੇ ਜਾਣਾ ਨਾਨਕਿਆਂ ਮੇਰੇ।
ਤੂੰ ਆਪ ਦੱਸ ਕਿੰਨੇ ਦਿਨ ਹੋ ਗਏ ਨਹਾਤੇ ਨੂੰ?
ਉਹ ਬਾਈ ਮੈਂ ਤਾਂ ਕੱਲ ਨਹਾਤਾ ਵਾ।
ਬਹਿ ਜਾ, ਬਹਿ ਜਾ।
ਅੱਜ ਨਹਾਊਂਗਾ।
ਫੁੱਦੂ ਬਣਾਈ ਜਾਂਦਾ ਬਾਪੂ।
ਅੱਜ ਨਹਾਉਣਾ ਪੈਣਾ ਯਾਰ, ਮੈਂ ਜਾਣਾ ਰਿਸ਼ਤੇਦਾਰੀ ਚ, ਤਾਂ ਨਹਾਉਣਾ ਪੈਣਾ।
ਨੰਬਰਦਾਰ ਹੈ, 11 ਦਿਨ ਹੋ ਗਏ ਨਹਾਤੇ ਨੂੰ।
ਮੂੰਹ ਹੱਥ ਧੋ ਦਿੰਦਾ।
ਤੋਲੀਆ ਗਿੱਲਾ ਫਿਰ ਲੈਂਦਾ।
ਤੇਲ ਜਿਹਾ ਲਾ ਦਿੰਦਾ।
ਕਿੰਨਾ ਤੇਲ ਲੱਗਿਆ ਵਾ?
ਚਮਕਣ ਲੱਗਣਾ ਹੱਥ ਮੂੰਹ।
ਨਾਰੀਅਲ ਦਾ।
ਮੂੰਹ ਧੋਤਾ ਵਾ। ਉਹ ਤਾਂ ਸੱਟ ਵੱਜੀ ਸੀ ਤਾਂ ਲਾਇਆ ਨਾਰੀਅਲ ਦਾ ਤੇਲ। ਉਹ ਗੰਨੇ ਦੇ ਪੱਕ ਨੇ ਪੀਲਾ ਦੇਖਿਆ ਵਾ। ਤਿੱਖਾ ਬਹੁਤ ਆਰੀ ਵਰਗਾ ਉਹ।
ਹੌਲੀ ਬਈ, ਹੌਲੀ।
ਬਿੱਟੂ ਆ ਗਿਆ, ਬਿੱਟੂ ਆ ਗਿਆ।
ਪ੍ਰੋਗਰਾਮ ਆ, ਪ੍ਰੋਗਰਾਮ ਆ।
ਉਹ ਪ੍ਰੋਗਰਾਮ ਤਾਂ ਇੱਧਰ ਤੋਂ ਕਿੱਧਰ ਲੰਘ ਗਿਆ?
ਪਤਾ ਨਹੀਂ ਕਿੱਧਰ
ਬਾਪੂ ਨੇ ਅੱਜ ਗਾਉਣਾ ਤਾਂ। ਕੱਲ ਦਿਲਜੀਤ ਦੋਸਾਂਝ ਲੱਗਿਆ। ਕੱਲ ਦਿਲਜੀਤ ਦੋਸਾਂਝ ਲੱਗਿਆ ਨਾ ਚੰਡੀਗੜ੍ਹ।
ਹਾਂ।
ਤੈਨੂੰ ਲੈ ਕੇ ਜਾਣਾ ਤਾ ਯਾਰ।
ਬਾਪੂ ਨਹੀਂ ਦੇਖਦਾ ਕਿਸੇ ਨੂੰ।
ਮਾਮਾ ਨਰਿੰਦਰ ਦੀ
ਪਤਾ ਕਿੱਥੇ ਲੱਗਿਆ ਤਾ ਉਹ? ਇੱਕ ਮਿੰਟ, ਉਹ ਸਾਰੇ ਰਸਤੇ ਪਤਾ ਚੰਡੀਗੜ੍ਹ ਤੋਂ 34 ਸੈਕਟਰ ਲੱਗਿਆ ਤਾ। ਕਿੱਧਰ ਨੂੰ ਜਾ ਹੁੰਦਾ ਹੈ?
34 ਦਾ ਪਤਾ ਜਾ ਰਿਹਾ ਉਹ।
ਹਾਂ, ਕਿੱਧਰ ਨੂੰ ਜਾ ਹੁੰਦਾ ਹੈ?
ਜਿੱਧਰ ਥੋੜੀ ਮਾਸੀ ਦਾ ਘਰ ਆ ਜਿੱਧਰ।
ਹਾਂ, ਦੇਖ ਲੈ, ਸਾਰਾ ਪਤਾ ਹੈ।
ਬਾਪੂ ਤੂੰ ਗਿਆ ਚੰਡੀਗੜ੍ਹ?
34 ਦੇ।
ਚੰਡੀਗੜ੍ਹ ਰਿਹਾ ਇਹ ਪਹਿਲਾਂ।
ਚੰਡੀਗੜ੍ਹ ਰਿਹਾ ਪਹਿਲਾਂ ਮੈਂ।
ਬਾਈ
17ਵਾਂ, 17ਵਾਂ ਕਹਿੰਦਾ ਮੈਂ ਸਾਈਕਲ ਤੇ ਚੱਲ ਜਾਂਦਾ।
ਸਾਹਮਣੇ ਰੋਮਾ ਹੋਟਲ 12।
ਹਾਂ, ਦੇਖ, 22 ਚ ਰੋਮਾ ਹੈ,
17 ਚ। ਹਾਂ, ਪਹਿਲਾ ਹੋਟਲ ਉਹੀ ਆ।
ਦੇਖ ਲੈ, ਬਸ ਉਹ ਸਾਈਕਲ ਪਰ ਚੱਲ ਜਾਂਦਾ ਤਾ 17।
ਭੇਤ ਹੈ?
ਹੈਂ?
ਭੇਤ ਆ ਪੂਰਾ।
ਹਾਂ, ਹਾਂ। ਕੱਲਾ ਕੱਲਾ ਸੈਕਟਰ, ਸੱਤ ਸੈਕਟਰ, ਉਹ ਪਤਾ ਜਾ ਰਿਹਾ ਝੀਲ ਕਰੀ।
ਦੇਖ।
ਮੰਡੀ, 26 ਵਿੱਚ ਮੰਡੀ ਆ।
ਪੁਰਾਣਾ ਭੇਤੀ ਹੈ।
ਦੇਖ ਲੈ, 34 ਸੈਕਟਰ ਦਾ ਵੀ ਦੱਸਤਾ।
21, 22 ਰੋਮਾ ਹੋਟਲ ਆ, 21 ਦਾ ਲਾ ਗਏ ਆ।
22 ਚ ਹੈ, 22 ਚ।
22 ਜਾਂ 21 ਆ, ਉੱਥੇ ਤੇ ਖਤਮ ਹੋ ਗਿਆ।
ਸਾਹਮਣੇ, ਹਾਂ।
ਖਤਮ ਹੋ ਗਿਆ ਉੱਥੇ 21। ਪਹਿਲਾਂ 20 ਆ ਗਿਆ, ਪਹਿਲਾਂ।
ਪਹਿਲਾਂ 20 ਆ ਗਿਆ, ਫਿਰ 19। ਦੇਖ ਲੈ, ਸਾਰੇ ਸੈਕਟਰ ਪਤਾ ਹੈ।
ਬਾਪੂ, ਨਾਲੀ ਕਿੰਨੇ ਦਿਨ ਚ ਸੁੱਕ ਜੂ?
ਨਾਲੀ ਸੁੱਕ ਜਾਣੀ ਦੋ।
ਕੱਲ੍ਹ ਨੂੰ ਛੱਡ ਦਈਏ ਪਾਣੀ? ਕੱਲ੍ਹ ਨੂੰ ਪਾਣੀ ਛੱਡ ਦਈਏ?
2 ਦਿਨ ਸਾਰੇ ਕੱਚਾ ਆ ਗਿਆ।
ਹੈਂ?
ਨਾ, ਨਾ, ਆਪੇ ਆਈ ਜਾਂਦੀ ਸਲਾਬੀ। ਸਲਾਬੀ ਆਈ ਜਾਂਦੀ ਆ।
ਯਾਰ, ਉਰੇ ਮਾੜੀ ਜਿਹੀ ਮਿੱਟੀ ਗੇਰ ਦੇ ਪਿੱਛੇ ਜਾਣੇ ਤੇ।
ਬਾਹਰਲੇ ਮੁਲਕ ਵਾਲਾ।
ਉਹ ਨਹੀਂ, ਉਹ ਅਮਨੇ ਨਾਲ ਦਾ ਪਾਣੀ ਹੁੰਦਾ ਯਾਰ। ਉਹ ਪੈਪ ਹੈ ਨਾ ਉੱਥੇ, ਨੱਕਾ ਥੋੜਾ ਪਿੱਛੇ ਲੱਗ ਗਿਆ।
ਉਹ ਕੱਢ ਰਹੇ ਉਹ, ਬੋਤਲਾਂ ਵੀ ਪਈਆਂ।
ਗੰਦੇ ਪਾਉਣ ਦਾ ਨਾਲ ਹੀ ਆ, ਦੇਖੋ ਕਿਹੜੇ ਹਿਸਾਬ ਨਾਲ ਗੰਦ ਪਿਆ। ਉਹ ਦੇਖੋ ਨਾਲ ਹੀ ਲਫਾਫੇ।
ਨਾਲੀ ਚੱਲਦੀ ਤਾਂ ਹੈਗੀ ਐ।
ਉਹ ਲਿਫਾਫੇ ਜਿਹੜੇ ਲਿਫਾਫੇ ਫਾੜਦੇ।
ਜੇ ਪੈਪ ਬੰਦ ਤਾਂ ਚਲੋ ਜੀ, ਪਟਾਕਾ।
ਕੋਈ ਨਹੀਂ, ਚੱਲਦੇ ਆ। ਪੱਠਾ ਸਾਹਿਬ ਚੱਲਦੇ ਆ।
ਕਾਹਦੇ ਦੁਕਾਨ ਪੱਠਾ ਸਾਹਿਬ?
ਹਾਂ ਬਈ, ਹੌਲੀ ਹੌਲੀ ਸੈਟਿੰਗ ਹੋਣ ਲੱਗ ਗਈ ਹੁਣ। ਤੇ ਇੱਧਰ ਵੀ ਕਰਤੀ।
ਅੰਦਰ ਫਰਸ਼ ਵੀ ਪੱਟ ਹੋ ਗਿਆ।
ਮਿਸਤਰੀ ਦਿੱਤਾ ਹੀ ਹੈਗਾ ਨਾ।
ਹੌਲੀ ਹੌਲੀ ਗੇਟ ਚ ਆਉਣ ਲੱਗ ਗਿਆ ਸਾਰਾ। ਇੱਕ ਆਹ ਪੁਰਾਣਾ ਪੈਪ ਨਿਕਲਿਆ ਤੁਹਾਡਾ।
ਕੰਮੇ ਮਰਵਾਣਾ ਗਈ ਭੈਣ ਚੋਦਾ, ਕਰੰਟ ਨਾ ਆ ਜਾਵੇ ਇਹਦੇ ਚ।
ਪਲਾਸਟਿਕ ਫੜਿਆ ਹੋਇਆ ਜੇ ਕਿਤੇ ਕਰੰਟ ਆ ਜੀ।
ਉਹ ਬਸ ਇਹ ਟੁੱਟਣਾ ਨਹੀਂ ਹੈਗਾ ਬਾਬੇ, ਮਹਿੰਗਾ ਮਿਲੇਗਾ। ਉਹ ਫਿਰ ਸੱਟ ਮਾਰਦਾ ਕਈ ਵਾਰ, ਸੱਟ ਤਾਂ ਮਾਰਦਾ ਕਈ ਵਾਰ, ਇਹ ਤਾਂ ਤੇਰੀ ਗੱਲ ਸੱਚੀ ਹੈ।
और ये सुन इधर ही कटोरा।
ਨਹੀਂ, ਕਟਰੇ ਵਜੂ ਮਾੜੀ ਪੁਰਾਣਾ ਉਹ ਲੋਹਾ ਉਹ ਕੱਟ ਦੇ।
ਆਪ ਗ੍ਰੈਂਡਰ ਚਲੋ, ਇੱਕ ਵਾਰ ਚਲੋ ਗ੍ਰੈਂਡਰ। ਧੰਮਾ ਮਿਸਤਰੀ ਹਟ ਜਾ ਲੈ ਸਲਿਆ, ਮੈਂ ਸਿੱਧਾ ਕਰਿਆ ਵੱਢਣ ਨੂੰ ਹੈ ਪੋਤਲੀ ਨੂੰ।
ਦਮਾ ਮਿਸ।
20 ਜੁੱਤੀਆਂ ਜੇ ਮਿਸਤਰੀ ਦੇ ਤੇ ਹੋ ਗਏ।
ਚੱਕਦਾ ਹੋ ਗਿਆ ਬਸ ਗਿਆ।
ਨਹੀਂ ਟੁੱਟਣਾ ਨਹੀਂ ਸਾਲਾ ਬੁਆ ਕਹਿਣਾ
ਆਪ ਚਲਾਓ ਉਸਕੋ ਗ੍ਰਾਈਂਡਰ। ਚੱਲ ਵੱਢ ਫਿਰ।
ਚੱਕ ਕੇ ਰੱਖੀ ਨੂੰ ਕੱਟ ਵੱਢ ਦੇਗਾ ਤਾਂ ਕਹਿਣਾ।
ਚੱਕ ਫਿਰ।
ਰਹਿਣ ਦੇ, ਗੇੜੀ ਨਾ ਬਸ।
ਫੇਰੀ ਨਾ ਵੀ ਜ਼ਿਆਦਾ ਉਹ।
ਉਹਨੇ ਆਪੇ ਕਰ ਦੇਣਾ।
ਪੈੜੇ ਹੱਥ ਪਾ ਕੇ ਰੱਖੀ ਗ੍ਰਾਈਂਡਰ ਨੂੰ।
ਹੋ ਜਾਣਾ ਹੁਣ ਤੇ ਵੀ। ਦੋ ਹੱਥ ਪਾ ਕੇ ਰੱਖੀ ਪੈੜੇ ਐਨ।
ਮੈਂ ਕਹਿੰਦਾ ਕਟਰੇ ਨਹੀਂ ਲੱਗਦਾ ਕਟਰੇ ਮੈਂ।
ਬਸ ਬਸ। ਬੋਰਡ ਕੋ ਪਾ ਪਾਣੀ ਆ ਜਾੜਾ ਹੀ ਕਢਾ ਟਾਈਮ ਨਾਲ ਹੀ।
ਹੂੰ।
ਆਪ ਗਈ ਤੁਸੀਂ ਖਾਓ ਉੱਤੇ।
ਛੱਡ ਮਾੜਾ ਜਿਹਾ।
ਥੱਲੇ ਰੱਖ ਲੈ ਇਹਦੇ ਕੋਲ ਥੱਲੇ ਦੀ।
ਟੁੱਟ ਗਿਆ ਲੈ ਬਈ। ਚੱਕ, ਮਿਸਤਰੀ ਨੂੰ ਪੈਪ ਗਿਫਟ ਕਰ ਦੇਣਾ।
ਚੱਕ ਦੇ ਸੋ ਕਾਲੂ, ਚੱਕ ਦੇ, ਚੱਕ ਅੱਗੇ ਹੱਥ ਪਾ।
ਚੱਕ।
ਚੱਕ ਚੱਕ ਦੇ, ਚੱਕ ਦੇ।
ਚੱਕ ਦੇ, ਲਾ ਦੇ। ਕਿਹੜੇ ਚੌਲ ਖਾਦੇ ਹੋਏ ਅੱਜ ਪਤਾ ਲੱਗੇ ਤੇਰੇ ਚੌਲ ਕਿੰਨੇ ਖਾਦੇ ਹੋਏ ਆ।
ਚੌਲ ਨਹੀਂ ਖਾਦੇ, ਸਮੋਸੇ ਖਾਦੇ ਅੱਜ ਨਾ।
ਹੱਥ ਪਵਾ ਦੋ ਵਿਚਾਰੇ ਨਾਲ, ਕੈਚ ਚਕਾ ਦੇ ਚਕਾ ਕੇ।
हाँ, बस पर।
ਬਸ।
ਥੋੜਾ ਨਜ਼ਾਰੇ ਲੈਂਦਾ, ਵੀਡੀਓ ਕਰਾ ਲੈਂਦਾ ਇਹ।
ਟੀਮ ਮੈਂਬਰ ਉਹ ਟੁੱਟ ਗਿਆ ਉੱਥੇ ਦੇ ਪੈਪ।
ਕੋਈ ਨਾ, ਅੱਗੇ ਜਾਣਾ ਹੁਣ।
ਇੰਨਾ ਕਿੰਨਾ ਕੁ ਪਾਣੀ ਦਾ ਉਹ ਦੇਖੀ।
ਦੇ ਤੈਨੂੰ ਉਧਰ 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 ਦੇਖਣਾ ਆਪਾਂ ਨੇ।
ਲੈ, ਚੱਕ ਦੋ ਮਿੱਟੀ ਹੁਣ।
ਉਹ ਪਾਣੀ ਥੋੜੇ ਬਚ ਕੇ ਰਹਿ, ਤੈਨੂੰ ਨਹੀਂ ਛੱਡਣਾ ਇਹਨੇ।
ਲੈ ਬਈ, ਥੱਲੜਾ ਫਰਸ਼ ਵੀ ਆ ਗਿਆ ਇੱਕ ਹੋਰ, ਉਹ ਵੀ ਪੱਟਦੀ ਹੈ।
ਪਾਟਾ ਹੁਣ ਸਾਰਾ ਕੁਝ ਬਾਈ।
ਹਾਂ, ਇੱਕ ਹੋਰ ਫਰਸ਼ ਨਿਕਲਣਾ ਥੱਲੇ।
ਨਹੀਂ, ਹੁਣ ਐਂਡ ਆ ਇਹ।
ਲੈ ਹੈ ਤਾਂ ਹੈਗਾ, ਉਦੋਂ ਦੋ ਫਰਸ਼ ਦੇਖੇ ਆਪਾਂ ਨੇ, ਪਰ ਇੱਕ ਉੱਪਰ ਰਹਿ ਗਿਆ।
ਆ ਦੂਆ ਵਾ ਇਹ, ਹੋਰ ਕਿਹੜਾ ਵੀ ਹਿੱਲਿਆ ਲੱਗਦਾ ਵੀ।
ਦੂਆ ਹੀ ਹੈ। ਮਰਾਵਾਂ ਜੋਰ ਮਿਸਤਰੀ।
ਨਹੀਂ, ਟੁੱਟ ਆ ਪੀਣ ਟੁੱਟ ਜਾਣਾ, ਕੰਮ ਕਰ ਲੂ ਆਪਣਾ।
ਕਣ ਮਾਰ ਕਣ। ਗਿਆ ਉਹ ਵੀ ਗਿਆ।
जगन्नाथ मंदिर गवाह है इसे।
ਕਣੀ ਮਾਰ ਲਾ।
ਇੱਧਰ ਤੇ ਪਾ, ਇੱਧਰ ਤੇ।
ਟਾਇਟ ਆ ਬੇਬੀ,
ਲੈ ਆ ਗਿਆ।
ਟਾਇਟ ਆ ਬੇਬੀ।
ਬੇਬੀ ਟੈਟ।
ਇਹ ਆਪ ਹੀ ਸਾਲਾ ਬਹੁਤ ਆਲਬਾ ਸ਼ਬਲਾ ਕਰਦਾ, ਮਹਾਕਾਲ ਛਕਦਾ ਮਹਾਕਾਲ।
ਮਹਾਕਾਲ ਵਾਲਾ ਮਿਸਤਰੀ। ਤੇ ਲੋ ਬਈ, ਹਨੇਰਾ ਹੋ ਗਿਆ, ਮਿਸਤਰੀਆਂ ਨੂੰ ਤੇ ਦਿਹਾੜੀ ਨੂੰ ਛੱਡਿਆ ਮੈਂ ਸਾਰਿਆਂ ਨੂੰ। ਮੇਰਾ ਫੋਨ ਬੰਦ ਹੋ ਗਿਆ ਤਾਂ ਤੇ ਮੈਂ ਕਿਹਾ ਚੱਲ ਉਹਨੂੰ ਛੱਡ ਛੁੱਟ ਕੇ ਚਾਰਜ ਚੂਰਜ ਲਾ ਕੇ ਆ ਕੇ ਦਿਖਾਊਂਗਾ ਤੁਹਾਨੂੰ। ਸਾਰਾ ਪੱਟ ਹੋ ਗਿਆ ਉਹ ਉੱਥੇ ਤੱਕ। ਇੱਟਾਂ ਦਾ ਵੀ ਕੰਮ ਹੋ ਗਿਆ ਆਪਣਾ ਸਾਰੀ। ਅੰਦਰ ਦਿਖਾਵਾਂ ਤੁਹਾਨੂੰ ਡਾਊਨ ਸੀਲਿੰਗ ਹੁਣ ਕਿੰਨੀ ਹੋਈ ਅੱਜ। ਤੇ ਲੋ ਬਈ, ਇੰਨਾ ਕੰਮ ਹੋ ਗਿਆ। ਥੋੜਾ ਸਾਨੂੰ ਆ ਲੈਟਰਿਨ ਤੰਗ ਰਿਹਾ ਕਮਰੇ 'ਚ। ਤੇ ਕੱਲ੍ਹ ਨੂੰ ਇੱਕ ਬੰਦਾ ਡਾਊਨ ਸੀਲਿੰਗ ਵਾਲਾ, ਪਰਸੋਂ ਨੂੰ ਦੋ ਆ ਜਾਣੇ, ਫੇਰ ਕੰਮ ਖਿੱਚ ਜਾਣਾ ਥੋੜਾ ਜਿਹਾ ਇਹਨਾਂ ਦਾ। ਦੋ ਬੰਦੇ ਲੱਗੇ ਰਹੋਗੇ। ਕੱਲ੍ਹ ਨੂੰ ਪਰਸੋਂ ਨੂੰ ਆਹ ਕਮਰਾ ਹੋ ਜਾਣਾ ਆਪਣਾ ਸਾਰਾ A to Z। ਫੇਰ ਇਹਦੇ ਬਾਅਦ ਇਹਦਾ ਬਾਥਰੂਮ ਕਰਾ ਲਾਂਗੇ। ਤੇ ਫੇਰ ਆਪਣਾ ਕਮਰੇ 'ਚ ਰਹਿਣੇ ਜੋਗੇ ਥੋੜਾ ਜਿਹਾ ਹੋ ਜਾਊਗਾ ਕਿ ਮੰਜੇ ਮੁੰਜੇ ਡਾਹ ਕੇ ਠੰਡ ਤੇ ਬਚਾਉਣ ਨੂੰ ਪੈਣੇ ਪੁਣੇ ਨੂੰ।
ਤੇ ਦੇਖਦੇ ਬਾਕੀ। ਹਲੇ ਰੱਬ ਵੀ ਸਾਥ ਦੇ ਰਿਹਾ, ਐ ਨਹੀਂ ਕਿ ਧੁੰਦ ਰੱਖੀ ਹੈ, ਧੁੱਪ ਕੱਢ ਦਿੰਦਾ। ਕਿ ਹਲੇ ਟਾਈਮ ਦੇ ਤਾ ਸਾਨੂੰ ਕਿ ਕਰ ਲਓ ਤਿਆਰ ਫਟਾਫਟ, 10-15 ਦਿਨ ਚ ਇੱਕ ਕਮਰਾ ਖਿੱਚ ਲਓ। ਤੇ ਬਾਕੀ ਦੇਖਦੇ, ਰੱਬ ਸੁੱਖ ਰੱਖੇ। ਤੇ ਲੋ ਬਾਈ, ਕਰਦੇ ਆਪਾਂ ਵੀਡੀਓ ਬੰਦ। ਤੇ ਆ ਤਾਂ ਵੀ ਨਾਸੇ ਵੱਜਿਆ ਮੇਰਾ ਵੀ, ਨਾਲੇ ਲੱਗਿਆ ਰਿਹਾ ਤਾਂ ਫਟਾਫਟ ਕੰਮ ਕਰ ਹੋਇਆ। ਤੇ ਹੁਣ ਕਰਦੇ ਵੀਡੀਓ ਬੰਦ, ਮਿਲਦੇ ਕਿਸੇ ਅਗਲੇ ਬਲੌਗ 'ਚ।